ਮਾਰਕੀਟ ਕਮੇਟੀ ਭਾਦਸੋਂ ਹਰੀਸ਼ ਸ਼ਰਮਾ ਜੀ, ਸਾਡੇ ਖੱਟੜ ਸਾਹਿਬ, ਐਮਸੀ ਸਾਹਿਬ ਵਾਰਡ ਨੰਬਰ 6 ਤੋਂ, ਮਨਪ੍ਰੀਤ ਸਿੰਘ ਤਾਰੋਕੀ, ਟਰੱਕ ਯੂਨੀਅਨ ਪ੍ਰਧਾਨ ਨਾਭਾ, ਅਮਨਦੀਪ ਬਿੱਲਾ ਜੀ, ਸਰਪੰਚ ਕੋਟ ਤੋਂ ਤੇ ਸਰਪੰਚਾਂ ਦੇ ਪ੍ਰਧਾਨ ਵੀ ਨੇ ਇਹ, ਰਾਜੀਵ ਪਾਠਕ ਜੀ ਵਿੱਚ ਬੈਠੇ ਨੇ, ਕਸ਼ਮੀਰ ਸਿੰਘ ਲਾਲਕਾ ਜੀ। ਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਦੋ ਸ਼ਬਦ ਕੁਲਵੰਤ ਸਿੰਘ ਖੱਟੜਾ ਜੀ ਦੋ ਸ਼ਬਦ ਆ ਕੇ ਇਸ ਸਕੀਮ ਬਾਰੇ ਜ਼ਰੂਰ ਬੋਲਣਗੇ। ਸਰਦਾਰ ਕੁਲਵੰਤ ਸਿੰਘ ਜੀ ਖੱਟੜਾ।
ਮੇਰੇ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਭਰਾ ਸਾਡੇ ਸਕੂਲ ਜਾਂ ਕਾਲਜਾਂ 'ਚ ਪੜ੍ਹਦੇ ਹੋਣੇ ਜ਼ਰੂਰ ਉਦੋਂ।
ਮੁੱਖ ਮੰਤਰੀ ਸਿਹਤ ਬੀਮਾ, ਜਿਸ ਤੋਂ ਕਿ ਅੱਜ ਪੰਜਾਬ ਦੇ ਵਿੱਚ ਇਹ ਸਕੀਮ ਹੈ ਜਿਹੜੀ ਅਨਾਉਂਸ ਹੋਣ ਜਾ ਰਹੀ ਹੈ। ਨਾਭਾ ਦੇ ਵਿੱਚ ਵੀ ਵੱਡਾ ਪ੍ਰੋਗਰਾਮ ਹੈ ਜਿਹੜਾ ਨਾਭਾ ਦੇ ਵਿਧਾਇਕ ਵੱਲੋਂ ਉਲੀਕਿਆ ਹੋਇਆ ਨਜ਼ਰ ਆਇਆ। ਰੋਟਰੀ ਕਲੱਬ ਨਾਭਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਲੋਕ ਨੇ ਜਿਹੜੇ ਉਹ ਇਸ ਸਕੀਮ ਨੂੰ ਦੇਖਣ ਆਏ ਹੋਏ ਨੇ, ਇਸ ਸਕੀਮ ਦਾ ਲਾਭ ਵੀ ਲੈਣਗੇ ਤੇ ਨਾਭੇ ਦੀ ਗੱਲ ਕਰ ਰਹੇ ਨੇ। ਤੇ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੰਡੀਗੜ੍ਹ ਦੇ ਵਿੱਚ ਇਸ ਸਕੀਮ ਨੂੰ ਅਨਾਉਂਸ ਕਰਨਾ ਤੇ ਦੂਸਰੇ ਪਾਸੇ ਨਾਭਾ ਦੇ ਵਿੱਚ ਵੀ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹ ਸਿਹਤ ਬੀਮਾ ਸਕੀਮ ਹੈ ਜਿਹੜੀ ਪੰਜਾਬ ਸਰਕਾਰ ਲੈ ਕੇ ਆਈ?
ਇਹ ਗੌਰਮੈਂਟ ਦੀ ਬਹੁਤ ਵਧੀਆ ਸਕੀਮ ਹੈ, ਬਹੁਤ ਵਧੀਆ ਉਪਰਾਲਾ ਹੈ। ਗੌਰਮੈਂਟ ਇਹੋ ਜਿਹੇ ਕੰਮ ਕਰਦੀ ਰਹਿੰਦੀ ਹੈ ਤਾਂ ਮੂਹਰੇ ਫੇਰ ਆਉਣ ਦੀ ਤਿਆਰੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਸਕੀਮ ਨੂੰ?
ਦੇਖੋ, ਪੰਜਾਬ ਦਾ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਲੋਕਾਂ ਵਾਸਤੇ ਸੋਚਿਆ। ਜਿਹੜਾ ਲੋਕਾਂ ਦੀ ਭਲਾਈ ਵਾਸਤੇ ਸੋਚੇ, ਉਹਨੂੰ ਲੋਕ ਦੇਖੋ ਚਾਹੁੰਦੇ ਨੇ, ਉਹ ਅੱਗੇ ਨੂੰ ਵੀ ਫਿਰ ਆਪਦੀ ਤਿਆਰੀ 'ਚ ਆਉਂਦਾ।
ਬਿਲਕੁਲ, ਲੋਕ ਕਿਤੇ ਨਾ ਕਿਤੇ ਸ਼ਲਾਘਾ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ। ਕਸ਼ਮੀਰ ਲਾਲਕਾ ਵੀ ਬੈਠੇ ਨੇ। ਕਸ਼ਮੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਸਕੀਮ ਨੂੰ?
ਬਹੁਤ ਵਧੀਆ ਉਪਰਾਲਾ ਕੀਤਾ ਪੰਜਾਬ ਸਰਕਾਰ ਨੇ। ਇਸ ਕਿਸੇ ਵਰਗ ਦਾ ਨਹੀਂ, ਸਮੁੱਚੇ ਪੰਜਾਬੀਆਂ ਨੂੰ, ਸਾਰਿਆਂ ਨੂੰ ਇੱਕ ਸਿਹਤ ਬੀਮਾ ਜਿਹੜੀ ਦਿੱਤੀ ਹੈ 10 ਲੱਖ ਦੀ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ।
ਬਿਲਕੁਲ, ਸ਼ਲਾਘਾਯੋਗ ਕਦਮ ਜਿਹੜਾ ਦੱਸਿਆ ਜਾ ਰਿਹਾ। ਸਿਹਤ ਬੀਮਾ ਯੋਜਨਾ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਚੰਡੀਗੜ੍ਹ ਦੇ ਵਿੱਚ ਆ ਜਿਹੜੀ ਅਨਾਉਂਸ ਕੀਤੀ ਜਾਣੀ ਤੇ ਦੂਸਰੇ ਪਾਸੇ ਨਾਭਾ ਦੇ ਵਿਧਾਇਕ ਵੀ ਬੈਠੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜੀ ਸਕੀਮ ਸ਼ੁਰੂ ਹੋਈ ਹੈ ਜੀ?
10 ਲੱਖ ਰੁਪਏ ਸਿਹਤ ਬੀਮਾ ਯੋਜਨਾ ਦੀ।
ਕਿਸ ਤਰ੍ਹਾਂ ਦੇਖਦੇ ਹੋ ਸਕੀਮ ਨੂੰ?
ਸਕੀਮ ਬਹੁਤ ਵਧੀਆ ਜੀ। ਇਹਦੇ ਵਿੱਚ ਜਿਹੜਾ 10 ਸਾਲ ਦਾ ਜਿਹੜਾ ਬੀਮਾ ਜੀ,
ਵੀ 10 ਮਿੰਟ ਤੱਕ ਪ੍ਰੋਗਰਾਮ ਤੇ ਜਾਣਾ ਨਹੀਂ, ਹੱਥ ਬੰਨ੍ਹ ਕੇ ਬੇਨਤੀ ਵੀ ਚਾਹ ਚੂਹ ਪੀ ਲਓ ਇਹਨੂੰ।
10 ਸਾਲ ਦਾ ਜਿਹੜਾ ਇਹ ਸਰਕਾਰ ਨੇ ਬੀਮਾ ਯੋਜਨਾ ਚਲਾਈ, ਇਹ ਬਹੁਤ ਵਧੀਆ ਜਿਹੜਾ ਇਹ ਕੰਮ ਕਰ ਰਹੇ ਨੇ, ਬਹੁਤ ਸ਼ਲਾਘਾਯੋਗ ਹੈ।
ਇਲਾਜ ਕਰਾ ਸਕਦੇ ਹੋ। ਕਿਸ ਤਰ੍ਹਾਂ ਦੀ ਲਾਂਚਿੰਗ ਹੋਈ ਹੈ?
ਬਹੁਤ ਵਧੀਆ ਸਕੀਮ ਇਹ ਪੰਜਾਬ ਸਰਕਾਰ ਲੈ ਕੇ ਆਈ ਹੈ। ਪਹਿਲਾਂ ਤੁਸੀਂ ਦੇਖਦੇ ਸੀ ਜਿਵੇਂ ਸੈਂਟਰ ਗੌਰਮੈਂਟ ਦੀ ਸਕੀਮ ਚੱਲਦੀ ਸੀ, ਉਹਨਾਂ ਦੇ ਜਿਹੜੇ ਕਾਰਡ ਨੇ ਨਾ ਤਾਂ ਉਹ ਪ੍ਰਾਈਵੇਟ ਨਾ ਸਰਕਾਰੀ ਕੋਈ ਵੀ ਹਸਪਤਾਲ ਅਸੈਪਟ ਹੀ ਨਹੀਂ ਕਰਦਾ ਸੀ। ਪੇਸ਼ੈਂਟ ਜਾਂਦਾ ਸੀਗਾ ਤਾਂ ਕਹਿੰਦੇ ਨਾ ਜੀ, ਸਾਨੂੰ ਤਾਂ ਪਿੱਛੋਂ ਪੇਮੈਂਟ ਨਹੀਂ ਆ ਰਹੀ, ਇਹ ਨਹੀਂ ਚੱਲਦੇ। ਇਸੇ ਤੋਂ ਦੁਖੀ ਹੋ ਕੇ ਪੰਜਾਬ ਸਰਕਾਰ ਆਪਣੇ ਪੰਜਾਬ ਵਾਸੀਆਂ ਵਾਸਤੇ ਬਹੁਤ ਸੋਹਣੀ ਸਕੀਮ ਲੈ ਕੇ ਆਈ ਹੈ। ਹਰ ਘਰ ਦੇ ਵਿੱਚ 10 ਲੱਖ ਰੁਪਏ ਦਾ ਬੀਮਾ ਬਿਲਕੁਲ ਕੈਸ਼ਲੈਸ ਆ। ਤੁਸੀਂ ਕਿਸੇ ਵੀ ਹਸਪਤਾਲ ਦੇ ਵਿੱਚ ਜਾ ਕੇ ਇਸ ਦਾ ਬੈਨੀਫਿਟ ਲੈ ਸਕਦੇ ਹੋ। ਖਾਸ ਤੌਰ ਤੇ ਜਿਹੜਾ ਗਰੀਬ ਤਬਕਾ ਹੈ, ਜਿਨ੍ਹਾਂ ਦਾ ਇਲਾਜ ਨਹੀਂ ਹੁੰਦਾ ਸੀ, ਇਲਾਜ ਤੋਂ ਵਾਂਝੇ ਰਹਿ ਜਾਂਦੇ ਸੀ, ਡੈਥ ਹੋ ਜਾਂਦੀ ਸੀ, ਉਹਨਾਂ ਲਈ ਬਹੁਤ ਸੋਹਣੀ ਸਕੀਮ ਇਹ ਪੰਜਾਬ ਸਰਕਾਰ ਲੈ ਕੇ ਆਈ ਹੈ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਐਮਐਲਏ ਗੁਰਦੇਵ ਸਿੰਘ ਜੀ ਦੇਵਮਾਨ, ਜੋ ਸਰਕਾਰ ਦੇ ਵਿੱਚ ਇਹੋ ਜਿਹੀਆਂ ਸਕੀਮਾਂ ਲਾਗੂ ਕਰਵਾ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ।
ਹਾਂ ਬਿਲਕੁਲ, ਲੋਕਾਂ ਵੱਲੋਂ ਜ਼ਰੂਰ ਪ੍ਰਸ਼ੰਸਾ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਕੀਤੀ ਜਾ ਰਹੀ ਹੈ। ਨਾਭਾ ਦੇ ਵਿਧਾਇਕ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਨ ਸਾਹਿਬ, ਨਾਭਾ ਦੇ ਵਿੱਚ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ, ਭਾਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਚੰਡੀਗੜ੍ਹ ਦੇ ਵਿੱਚ ਕੀਤਾ ਜਾ ਰਿਹਾ।
ਬਹੁਤ ਇਤਿਹਾਸਕ ਦਿਨ ਹੈ ਜੀ ਅੱਜ ਪੰਜਾਬ ਦੇ ਲਈ, ਪੰਜਾਬ ਦੀ ਸੰਗਤ ਵਾਸਤੇ। ਇਹ ਪਹਿਲੀ ਸਰਕਾਰ ਹੈ ਭਗਵੰਤ ਮਾਨ ਸਰਕਾਰ, ਜਿਹੜੀ ਪੰਜਾਬ ਦੇ ਵਿੱਚ 10 ਲੱਖ ਸਿਹਤ ਬੀਮਾ ਯੋਜਨਾ ਦਾ ਜਿਹੜਾ ਸਕੀਮ ਲਾਂਚ ਕਰ ਰਹੀ ਹੈ, ਯਾਨੀ ਕਿ ਕੈਸ਼ਲੈਸ, ਬਿਨਾਂ ਪੈਸੇ ਤੋਂ ਇਲਾਜ, ਪੰਜਾਬ ਦੇ ਹਰ ਜੀਅ ਦਾ ਬਿਨਾਂ ਪੈਸੇ ਤੋਂ ਇਲਾਜ ਜਿਹੜਾ ਹੋਏਗਾ ਔਰ ਹਰੇਕ ਪਰਿਵਾਰ ਦਾ 10 ਲੱਖ ਤੱਕ ਦਾ ਬੀਮਾ ਜਿਹੜਾ ਉਹ ਅੱਜ ਉਹਦੀ ਸਕੀਮ ਜਿਹੜੀ ਹੈ ਲਾਂਚ ਹੋਈ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਕੀਤੀ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਬੜੇ ਲੰਮੇ ਸਮੇਂ ਤੋਂ ਇਹ ਪ੍ਰੋਬਲਮ ਆ ਰਹੀ ਸੀ ਕਿ ਛੋਟੀ ਛੋਟੀਆਂ ਬਿਮਾਰੀਆਂ ਕਰਕੇ ਕਈ ਵਾਰੀ ਬਿਨਾਂ ਪੈਸੇ ਤੋਂ ਜਾਂ ਗਰੀਬ ਪਰਿਵਾਰ ਨੇ ਜਿਹੜੇ ਆਪਣੀ ਜਾਨ ਤੋਂ ਹੱਥ ਗਵਾ ਬਹਿੰਦੇ ਨੇ ਜੀ, ਉਹਨਾਂ ਨੂੰ ਬਹੁਤ ਵੱਡਾ ਇਹ ਬੈਨੀਫਿਟ ਹੋਏਗਾ। ਬੈਨੀਫਿਟ ਸਾਰਿਆਂ ਨੂੰ ਹੋਣਾ, ਕਿਉਂਕਿ 10 ਲੱਖ ਛੋਟੀ ਅਮਾਉਂਟ ਨਹੀਂ, ਬਹੁਤ ਵੱਡੀ ਅਮਾਉਂਟ ਹੈ। 10 ਲੱਖ ਦੇ ਵਿੱਚ ਪੂਰੇ ਪਰਿਵਾਰ ਦਾ ਸਿਹਤ ਬੀਮਾ ਜਿਹੜਾ ਉਹ ਲਾਗੂ ਕਰਕੇ ਪੰਜਾਬ ਸਰਕਾਰ ਨੇ ਇੱਕ ਇਤਿਹਾਸਕ ਕੰਮ ਕੀਤਾ। ਹੁਣ ਤੱਕ ਦੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ, ਬੇਸ਼ੱਕ ਕਾਂਗਰਸ, ਅਕਾਲੀ ਦਲ ਰਹੀਆਂ ਨੇ ਜੀ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਸਕੀਮ ਜਿਹੜੀ ਆ ਨਜ਼ਰ ਨਹੀਂ ਕਿਤੇ ਵੀ ਆਉਂਦੀ। ਇਹ ਸਕੀਮ ਦਾ ਗਰਾਊਂਡ ਲੈਵਲ ਤੇ ਪੂਰੇ ਪੰਜਾਬ ਨੂੰ ਮੇਰਾ ਖਿਆਲ ਇੱਕ ਸਿਹਤ ਦੇ ਵਿੱਚ, ਸਿਹਤ ਸੁਧਾਰਨ ਦੇ ਵਿੱਚ ਇੱਕ ਬਹੁਤ ਵੱਡਾ ਰੈਵੋਲੂਸ਼ਨਰੀ ਜਿਹੜਾ ਇੱਕ ਰੋਲ ਜਿਹੜਾ ਅਦਾ ਕਰੂਗੀ ਇਹ ਸਕੀਮ। ਔਰ ਇਹ ਸਕੀਮ ਦੇ ਤਹਿਤ ਘਰ ਘਰ ਵਿੱਚ ਜਾ ਕੇ ਆਮ ਆਦਮੀ ਪਾਰਟੀ ਜਿਹੜੀ ਆ ਪਿੰਡ ਵਾਈਜ਼, ਵਾਰਡ ਵਾਈਜ਼ ਉਹ ਯੋਜਨਾ ਵੀ ਚਲਾਊਗੀ, ਕਾਰਡ ਵੀ ਬਣਾਏ ਜਾਣਗੇ। ਔਰ ਸਭ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਜੀ ਪੰਜਾਬ ਦਾ, ਕੋਈ ਵੀ ਸਾਡੀ ਭੈਣ ਭਰਾ, ਬਜ਼ੁਰਗ, ਨੌਜਵਾਨ ਇਹੋ ਜਿਹਾ ਨਾ ਹੋਵੇ ਜਿਹਦੇ ਕੋਈ ਕਾਰਡ ਨਾ ਹੋਵੇ। ਹਰੇਕ ਆਪਣਾ ਆਪਣਾ ਕਾਰਡ ਬਣਾਓ ਤਾਂ ਕਿ ਤੁਹਾਡਾ ਇਲਾਜ ਜਿਹੜਾ ਪੰਜਾਬ ਸਰਕਾਰ ਵੱਲੋਂ ਫ੍ਰੀ ਕੀਤਾ ਜਾ ਰਿਹਾ, ਤੁਸੀਂ ਉਹਦਾ ਫਾਇਦਾ ਉਠਾ ਸਕੋ।
ਹਾਂ ਬਿਲਕੁਲ, ਜਿੱਥੋਂ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ 10 ਲੱਖ ਦਾ ਸਿਹਤ ਬੀਮਾ ਬਿਲਕੁਲ ਸ਼ੁਰੂ ਹੋਣ ਜਾ ਰਿਹਾ ਕਿ ਨਾਭਾ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਆ ਜਿਹੜਾ ਨਾਭਾ ਦੇ ਵਿਧਾਇਕ ਵੱਲੋਂ ਉਲੀਕਿਆ ਗਿਆ। ਲੋਕਾਂ ਦੇ ਘਰ ਘਰ ਤੱਕ ਇਸ ਸਕੀਮ ਨੂੰ ਜਾਣੂ ਕਰਵਾਇਆ ਜਾਏਗਾ ਤੇ ਹੁਣ ਜਿਹੜਾ 10 ਲੱਖ ਰੁਪਏ ਦਾ ਇਲਾਜ ਆ ਉਹ ਬਿਲਕੁਲ ਫ੍ਰੀ ਹੋ ਸਕੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।